ਲਓ ਜੀ ਬਾਈ, ਨਾਮ ਰੱਖਣ ਵਾਲਾ ਰਸੋਈ। ਦੀਪਾ ਬਾਈ ਕਹਿੰਦਾ ਕਿਆ ਨਾਂ ਰੱਖਣਾ?
ਬੇਬੇ ਦੀ ਰਸੋਈ।
ਕਹਿੰਦਾ ਅੱਜ ਦੀ ਵੀਡੀਓ ਦਾ ਨਾਮ ਰੱਖਣਾ ਬੇਬੇ ਦੀ ਰਸੋਈ।
ਬੇਬੇ ਦੀ ਰਸੋਈ ਰੱਖਣਾ ਨਾਮ ਬਾਈ।
ਬੇਬੇ ਦੀ ਰਸੋਈ।
ਹਾਂ।
ਲਓ ਜੀ ਬਾਈ, ਬੈਕ ਕਰਤਾ ਪੈਕ ਸਮਾਨ ਪਾ ਕੇ ਸਾਰੇ। ਲਓ ਜੀ ਬਾਈ, ਮੰਨ ਗਏ ਮਿਸਤਰੀ ਨੂੰ ਕਹਿੰਦੇ। ਬੋਬੀ, ਲੈਂਟਰ ਤੇ ਪੌੜੀ ਦਾ ਇਕੱਠੇ ਹੀ ਲੈਂਟਰ ਪੈਣਾ?
ਅਲੱਗ ਅਲੱਗ।
ਇਹ ਅਲੱਗ ਅਲੱਗ ਪੈਣਾ। ਲਓ ਜੀ ਬਾਈ, ਮਿਸਤਰੀ ਨੇ ਕੰਧ ਪਾੜਤੀ ਸਾਰੀ ਉਹ ਮਨੇ ਵਾਲੀ। ਉਹ ਬੋਬੀ, ਇੰਨਾ ਦੇਣਾ ਵਿੱਚ ਸਰੀਆ?
ਹਾਂਜੀ ਹਾਂ, ਇਹਦੇ ਕੋਲ ਲੈਂਟਰ ਦਾ ਵਜਨ ਆਉਣਾ ਜੀ।
ਲੈਂਟਰ ਦਾ?
ਹਾਂ।
ਪੱਕੀ ਸਪੋਰਟ ਕਰਨੀ ਹੈ।
ਪੌੜੀ ਦੇ ਉੱਪਰ ਲੈਂਟਰ।
ਤਰੱਕੀ ਕਰਤੇ ਗੱਲ ਹੀ, ਮਸ਼ੀਨਾਂ ਲੈਣ ਲੱਗ ਗਏ ਤੁਸੀਂ, ਛੈਣੀਆਂ ਛੱਡਤੀਆਂ।
ਛੈਣੀਆਂ ਨਾਲ ਕੰਮ ਰਹੇ ਨਹੀਂ।
ਹਾਂ।
2 ਦਿਨ ਦਾ ਕੰਮ ਘੰਟੇ।
2 ਦਿਨ ਦਾ ਘੰਟੇ 'ਚ ਹੈ। ਕੀ ਹਾਲ ਹੈ ਬਾਈ?
ਠੀਕ ਹੈ ਸਰ।
ਛੈਣੀ ਦੇ ਲੈ ਕਿੱਡੀ ਚੱਕੀ ਹੈ। ਹੈਂ? ਆ ਮੁੰਡੇ ਪਤੰਗ ਉਡਾਉਣ ਹੋਏ ਪਏ ਜੀ। ਸੱਤੇ, ਤੇਰਾ ਮੁੰਡਾ ਦੇ ਲੈ ਪਤੰਗੇ ਉਡਾਈ ਜਾਂਦਾ, ਕਿਆ ਹੋ ਗਿਆ ਇਹਨੂੰ?
ਛੁੱਟੀਆਂ
ਛੁੱਟੀਆਂ ਮਿਲੀਆਂ, ਵਿਹਲੇ ਹੋ ਗਏ। ਉਹ ਵੀ ਕੰਮ ਤਾਂ ਨਿਬੇੜਦੀ ਯਾਰ ਇਹ।
ਵਧੀਆ, ਬਚਾ ਕੇ ਕੰਮ ਲੈਣਾ ਪੈਂਦਾ ਜੀ।
ਇਹ ਤਾਂ ਹੈ। ਜੇ ਜ਼ਿਆਦਾ ਜ਼ੋਰ ਮਾਰਤਾ ਇੱਟ ਬਾਹਰਲੀ ਸਾਈਡ ਵੀ ਗਿਰ ਸਕਦੀ ਹੈ ਕਮਰੇ 'ਚ। ਸਾਜਰੇ ਸਾਜਰੇ ਬਾਈ ਪੈੜ ਲਿਆਂਦੀ ਆਹ। ਪੈੜ ਕਾਹਨੂੰ, ਸ਼ਟਰਿੰਗ ਆ ਗਈ ਜਿਹੜਾ ਲੈਂਟਰ ਪੈਣਾ ਉਹਦੀ। ਮੈਂ ਕਹਿੰਦਾ ਲੈਂਟਰ 'ਤੇ ਪਹੁੰਚ ਗਿਆ ਕੰਮ ਆਪਣਾ, ਸ਼ਟਰਿੰਗ ਆ ਗਈ। ਇੱਧਰ ਬਾਈ ਪ੍ਰਧਾਨ ਵਾਲਾ ਸਾਹਮਣੇ। ਇਹ ਵੀ ਬਸ ਸਿਰੇ ਜੀ ਆ ਫਾਈਨਲ ਕੰਮ, ਟਾਕੀਆਂ ਰਹਿ ਗਈਆਂ ਲੱਗਣੇ ਤੇ ਪੇਂਟ ਹੋ ਗਿਆ। ਖਲਾਰਾ ਹਲੇ ਵੀ ਬਾਈ ਬਹੁਤ ਪਿਆ ਪਿਆ ਮਨੇ ਦੇ। ਹੌਲੀ ਹੌਲੀ ਸੈੱਟ ਹੋਣਾ ਇਹ। ਇੱਧਰ ਤਾਂ ਨੀ ਟੇੜਾ ਜੀ ਅੰਦਰ। ਅੰਦਰ ਤਾਂ ਠੀਕ ਹੈ ਹਲੇ। ਲਓ ਜੀ ਬਾਈ, ਕਾਫੀ ਦਿਨਾਂ ਬਾਅਦ ਸੂਏ ਪਰ ਵਾਲੇ ਖੇਤਾਂ 'ਚ ਗੇੜਾ ਮਾਰਨ ਆਏ ਆ। ਤੇ ਬਾਈ ਉਰੇ ਦੋ ਯੂਰੀਏ ਦੇ ਥੈਲੇ ਪੈ ਚੁੱਕੇ ਖੇਤ ਦੇ ਵਿੱਚ, ਦੋ ਛਿੱਟੇ ਲੱਗ ਗਏ ਯੂਰੀਏ ਦੇ ਤੇ ਪਹਿਲਾ ਪਾਣੀ ਵੀ ਲੱਗ ਗਿਆ ਤਾ। ਤੇ ਕਣਕ ਚੈੱਕ ਕਰੋ ਫਿਰ ਕਿਵੇਂ ਆ। ਮੌਸਮ ਵਧੀਆ ਬਾਈ, ਸੂਰਜ ਦੇਵਤਾ ਆਏ ਪਏ ਨੇ ਸਾਹਮਣੇ ਦੇਖੋ। ਕਹਿੰਦੇ ਕਣਕ ਵਧੀਆ ਏ, ਥੋੜਾ ਜਿਹਾ ਮੀਂਹ ਵੀ ਪੈ ਗਿਆ ਤਾਂ ਤੇ ਫਾਇਦਾ ਹੋ ਗਿਆ ਇਹਨੂੰ। ਪੂਰਾ ਖੇਤ ਹਰਿਆ ਭਰਿਆ ਬਈ ਐਨ, ਕਿਸੇ ਪਾਸੇ ਤੇ ਖਾਲੀ ਨਹੀਂ ਦਿਖਦਾ ਹੈਗਾ, ਐਨ ਹਰਿਆ ਭਰਿਆ। ਬਾਕੀ ਮੀਂਹ ਪੈ ਗਿਆ ਬਾਈ, ਜਿੰਨੀ ਕਹਿੰਦੇ ਤੇ ਵੀ ਮੀਂਹ ਪਏ ਤੇ ਠੰਡ ਹੋ ਜਾਣੀ, ਉਨੀ ਹੋਈ ਨਹੀਂ ਹੈਗੀ। ਵੀ ਦੇਖ ਲਓ, 10 ਕੁ ਵਜੇ ਦਾ ਟਾਈਮ ਆ ਬਾਈ, ਧੁੱਪ ਪੂਰੀ ਜ਼ੋਰਾਂ ਤੇ ਹੈ। ਨਹੀਂ ਤਾਂ 12, 1, 2 ਸਾਰਾ ਸਾਰਾ ਦਿਨ ਇਸ ਟਾਈਮ ਫੁੱਲ ਧੁੰਦ ਪੈਂਦੀ ਸੀ, ਉਹ ਸਿਸਟਮ ਨਹੀਂ ਹੈਗਾ।
ਬਾਕੀ ਬਾਈ ਜਿਹੜੀ ਸਪਰੇਅ ਕਰੀ ਆਪਾਂ ਨੇ, ਕਾਹਨੂੰ ਕਹਿੰਦੇ ਨਜ਼ਾਰਾ ਏ। ਬਸ ਕੱਲੀ ਕਣਕ ਹੀ ਦਿਖਦੀ ਹੈ ਤੁਹਾਨੂੰ, ਵਿੱਚ ਹੋਰ ਕੋਈ ਆਈਟਮ ਨਹੀਂ ਦਿਖਣੀ। ਦੇਖੋ, ਨਹੀਂ ਤਾਂ ਜਿਹੜੀ ਆ ਧਰਤੀ ਖਾਲੀ ਦਿਖਦੀ ਹੈ, ਜੇ ਸਪਰੇਅ ਨਾ ਕਰੀ ਹੋਵੇ, ਗੁੱਲੀ ਡੰਡਾ ਹੋਰ ਕੱਖ ਪੂਰਾ ਭਰ ਜਾਣਾ ਤਾਂ ਇਹ। ਹੁਣ ਇਹ ਦੇਖ ਲਓ, ਖਾਲੀ ਦਿਖਦੀ ਹੈ ਤੁਹਾਨੂੰ, ਜਾਂ ਕਣਕ ਜਾਂ ਮਿੱਟੀ, ਦੋ ਆਈਟਮਾਂ ਦਿਖਦੀਆਂ, ਕਣਕ ਜਾਂ ਮਿੱਟੀ। ਦੇਖੋ, ਨਹੀਂ ਤਾਂ ਇਹ ਫਿਰ ਬੁਰਾ ਹਾਲ ਹੋ ਜਾਂਦਾ ਖੇਤ ਦਾ ਬਾਈ। ਖੇਤ ਮਾ ਕੇ ਰੂਹ ਨਹੀਂ ਲੱਗਦੀ ਹੈਗੀ, ਹੁਣ ਖੇਤ ਮਾ ਕੇ ਰੂਹ ਲੱਗਦੀ ਹੈ। ਵੀ ਜਿਹੜੀ ਆਪਾਂ ਬੀਜ ਦੀ ਸਾਰੇ ਸਪਰੇਅ ਕਰ ਦਿੰਦੇ ਬਾਈ, ਉਹਦੇ ਬਹੁਤ ਜ਼ਿਆਦਾ ਫਾਇਦੇ ਆ। ਇਹ ਜ਼ਰੂਰੀ ਹੈ, ਕਰਨੀ ਚਾਹੀਦੀ ਹੈ। ਬਾਕੀ ਪਾਣੀ ਲੱਗੂਗਾ ਬਾਈ ਕਣਕ ਨੂੰ ਤੇ ਲਾਸਟ ਯੂਰੀਆ ਵੀ ਪੈ ਸਕਦਾ ਇਹਦੇ ਵਿੱਚ। ਬਾਕੀ ਦੇਖਦੇ ਜੀ ਹੁਣ। ਵੱਜ ਗਿਆ ਗੇੜਾ ਸੂਏ ਪਰ ਵਾਲੇ ਖੇਤ ਕੰਨੀ, ਚੱਲਦੇ ਆ ਹੁਣ ਹੋਰ ਪਾਸੇ ਨੂੰ। ਲਓ ਜੀ ਬਾਈ, ਸੂਏ ਪਰ ਵਾਲੇ ਖੇਤਾਂ 'ਚ ਗੇੜਾ ਮਾਰਨੇ ਤੇ ਬਾਅਦ ਮਾ ਮਨੇ ਕੋਲ ਆਏ ਆ। ਇਹਨੇ ਜਲੋ ਜਲ ਕਰਿਆ ਵਾ ਸਾਰੇ ਖੇਤਾਂ 'ਚ, ਕੋਈ ਏਰੀਆ ਛੱਡਿਆ ਹੀ ਨਹੀਂ ਜਿੱਥੇ ਨਹੀਂ ਪਾਣੀ ਲਾਇਆ। ਹਮਕੋ ਮੈਂ ਬੋਲਟ ਉੱਥੇ ਬਾਈ ਵਿੱਚ ਵਾੜਨ ਲੱਗਿਆ ਤਾਂ ਜਾਂ ਸਟੈਂਡ ਲਾਇਆ, ਸਟੈਂਡ ਅੱਧਾ ਵਿੱਚ ਗਿਆ। ਆਹ, ਗੰਨੇ ਨੂੰ ਪਾਣੀ ਤਾਂ ਲਾਇਆ ਮਨੇ। ਯਾਰ ਹੁਣ ਤਾਂ ਯੂਰੀਆ ਪਾਇਆ, ਤੈਨੂੰ ਕਿਆ ਹੋ ਗਿਆ? ਮੈਂ ਦੇਖਿਆ ਏ ਜਿੱਦਣ ਆਪਾਂ ਨੇ ਗੰਨਾ ਬੀਜਿਆ, ਕਿੰਨੇ ਦਿਨ ਹੋ ਗਏ? 8-10 ਦਿਨ ਹੋਏ ਆ।
ਮੈਨੂੰ ਤਾਂ ਪਤਾ ਹੀ ਨਹੀਂ ਸੀ।
ਕਣਕ ਬੀਜਣੀ ਲੇਟ, ਫੇਰ ਮਨ ਨਹੀਂ ਖੜਦਾ ਹੈਗਾ।
ਜੰਮੇ ਹੀ।
ਕਣਕ ਤਾਂ ਜੰਮੇ।
ਤੇਰੇ ਬਰਾਬਰ ਖੜਾ ਤਾਂ ਨਹੀਂ ਡਰਦਾ ਕਾਹਨੂੰ।
ਲੈ।
ਹਾਂ।
ਟੀਕਾ ਮੋਟਾ ਲਾਉਣਾ। ਖਾਲੀ ਉਹ ਲਾਇਆ ਕਿ ਵਿੱਚ ਪਾਇਆ ਕੁਛ?
ਬੂਸਟਰ ਪਾਇਆ।
ਚੱਲ ਠੀਕ ਹੈ, ਹੁਣ ਤਾਂ ਚਾਹੀਦਾ ਤਾਂ। ਇੱਕ ਥੈਲਾ ਹੋਰ ਪਾਉਂਗਾ ਨਾ ਹਲੇ?
ਨਾ, ਬਸ।
ਹੈਂ?
ਬਸ।
ਨਹੀਂ, ਤਿੰਨ ਤਾਂ ਪਾਉਂਗੇ, ਤੇਰੀ ਕਣਕ ਵੀ ਲੇਟ ਹੈ।
ਮੈਂ ਪਈ ਹੋਵੇ ਦੋ ਬਹੁਤ।
ਹਾਂ।
ਦੇਖ ਤਾਂ।
ਹਾਂ, ਬਾਈ ਮੁੱਕਰ ਜਾਂਦਾ, ਇਹਨੇ ਤੀਆ ਵੀ ਪਾ ਲੈਣਾ, ਦੇਖ ਲਈ, ਦੱਸਣਾ ਥੋੜਾ।
ਉਹ ਜਦ ਤੂੰ ਚਾਰ ਪਾ ਦਿੰਦਾ, ਮੈਂ ਤੈਨੂੰ ਇੱਕ ਨਹੀਂ ਪਾਉਂਗਾ, ਕਿਆ ਗੱਲਾਂ ਕਰਦਾ।
ਦੇਖਿਆ ਫਿਰ, ਤੂੰ ਸੱਚ ਦੱਸ ਨਾ।
ਤੂੰ ਐਂ ਕਹਿਣਾ ਵੀ ਮੈਂ ਚਾਰ ਪਾ ਕੇ ਵੀ ਮੁੱਕਰ ਜਾਂਦਾ ਏ।
ਬਾਈ ਮੈਂ ਤਾਂ ਦੋ ਪਾਏ ਆ।
ਉਹ ਤੂੰ ਰਹਿਣ ਦੇ ਕਰ।
ਲੈ।
ਤੇਰੀਆਂ ਮੈਂ ਬਣਾ ਕੇ ਦੱਸਣ ਲੱਗਾ, ਨੇ ਮੂੰਹ ਨੇ ਰੇ ਪਾਉਂਦੇ ਆ ਇਹ ਲੋਕੇ, ਵੀ ਕੋਈ ਦੇਖ ਨਾ ਲਵੇ।
ਨਹੀਂ, ਦੋ ਪਾ ਤੇ ਇੱਕ ਹੋਰ ਪਾਉਣੇ ਆ।
ਤੇ ਆਰਗੈਨਿਕ ਦੱਸੀ ਜਾਂਦੇ ਆ ਵੀ ਆਪ ਪਾਣੀ।
ਉਹ ਮੈਂ ਮਨੇ ਆਹ ਦੇਖ ਕੇ ਆਇਆ ਤਾ ਘਰ, ਮਹਾਂ ਵੀ ਆ ਡੱਬੇ ਜਗ੍ਹਾ ਤੇ ਗਿਰੇ ਪਿਆ, ਨਵੇਂ ਲਾਏ ਲਿਆ ਕੇ।
ਹਾਂ।
ਵੀ ਉੱਲੂ ਲਾਈਟਾਂ।
ਉੱਲੂ ਲਾਈਟਾਂ।
ਅੱਜੇ ਮੈਂ ਦੇਖ ਕੇ ਆਇਆ ਤਾ। ਕਨੈਕਸ਼ਨ ਕਰਤੇ?
ਸਾਰਾ ਕੁਝ ਕਰਤਾ ਇਹਨਾਂ ਦਾ।
ਆਪੇ।
ਹੋਰ ਕਿਹੜਾ ਮਿਸਤਰੀ ਲਾਉਣਾ ਵਾ?
ਦਬਦਾ ਕਿਤੇ। ਸਵਾ ਤੇ ਲਿਆਂਦੀ ਕਿ ਆਨਲਾਈਨ ਮੰਗਾਈ? ਲੈ।
ਗੁਰਮੁਖ ਆਇਆ ਤਾ।
ਅੱਛਾ, ਬੂਸਟਰ ਪਾਇਆ ਹੈ।
ਹਾਂ।
ਚੱਲ ਵਧੀਆ ਯਾਰ, ਇਹ ਜ਼ਰੂਰੀ ਆ ਕਿ ਨਹੀਂ? ਉਹ ਦੇ ਪੂਰੀ ਬਾਈ, ਉਹ ਅੱਜ ਕਿਆ ਗੱਲ ਹੈ, ਮਿਸਤਰੀਆਂ ਪਾ ਮਿਸਤਰੀ ਲੱਗੇ ਵੇ ਜਾਂ ਬੰਦਾ ਰਿਆ ਪਰ ਲੱਗਿਆ ਪਿਆ। ਉਹ ਪੂਰੀ ਲੈ ਗਿਆ ਦੋ ਥੈਲੇ ਲੱਦ ਕੇ। ਉਹ ਦੇਖੋ, ਉਹ ਗਿਆ, ਦੋ ਥੈਲੇ ਲੱਦੀ ਜਾਂਦਾ ਏ।
ਤੂੰ ਕਿੱਧਰ ਗਿਆ?
ਉਹ ਮਨਸੂਏ ਗਿਆ ਪਾਉਣ। ਇੱਕ ਦੇਖਿਆ ਮੈਂ ਜਸਵੀਰ ਬਾਈ ਦੇ ਮਿਸਤਰੀ, ਮਨੇ ਦੇ ਮਿਸਤਰੀ, ਦੋ ਤਿੰਨ ਘਰ ਹੋਰ ਮਿਸਤਰੀ, ਜਾਂ ਮਿਸਤਰੀ ਉਹ ਮਿਸਤਰੀ ਚੱਲਦੇ ਜਾਂ ਰੇਹ ਚੱਲਦਾ, ਦੋ ਕੰਮ ਚੱਲਦੇ ਆ। ਹੈਂ?
ਮਿਸਤਰੀਆਂ ਦਾ ਚੱਲਣਾ।
ਮਨੇ ਪੈਡ ਲਿਆ ਤੇ ਲੈਂਟਰ ਲਿਆ ਪੂਰਾ?
ਉਹ ਉਹਨਾਂ ਨੇ ਉਹ ਮੰਗਵਾਈ ਸੀ ਸ਼ਟਰਿੰਗ ਦਾ ਸਮਾਨ।
ਸ਼ਟਰਿੰਗ। ਸਾਰੇ ਹੀ ਆ ਗਿਆ ਸਿਸਟਮ। ਚੱਲ ਵਧੀਆ।
ਹੁਣ ਕਦ ਜਾਣਾ ਤੈਂ?
ਸਵਾ ਨੂੰ ਬਾਈ ਸ਼ਹੀਦੀ ਜੋੜ ਮੇਲੇ ਚੱਲਦੇ ਆ ਤੇ ਸਾਡੇ ਪਿੰਡ ਵਾਲੇ ਨੇ ਬਾਈ ਲੰਗਰ ਲੈ ਕੇ ਜਾਣਾ ਏ ਸ਼੍ਰੀ Fatehgarh Sahib. ਅੱਜ ਵੀ ਜਾ ਸਕਦੇ ਆ, ਕੱਲ ਨੂੰ ਵੀ ਜਾ ਸਕਦੇ ਆ, ਬਾਕੀ ਟਾਈਮ ਦੱਸੂਗਾ।
ਤੇਰਾ ਪਲਾਨ ਦੱਸ।
ਮੈਂ ਤਾਂ ਦੇਖਦਾ, ਮੈਂ ਤਾਂ ਪਿੰਡ ਵਾਲੇ ਕੇ ਚਲੇ ਜਾਣਾ ਅੱਜ।
ਨਹੀਂ ਗਿਆ।
ਮਨੇ ਦੇਖ ਲਾ ਕਿੰਨੇ ਦਿਨ ਹੋ ਗਏ ਪਾਣੀ ਲਾਏ ਨੂੰ, ਖੇਤ ਗਿੱਲਾ ਪਿਆ, ਬੂਟ ਘੜਦਾ। ਬਾਈ ਮੈਂ ਵੀ ਵਿੱਚ ਨੂੰ ਤੁਰਿਆ, ਬੂਟ ਪੂਰਾ ਕੱਢਦਾ ਵੀ ਧਰਤੀ ਹੁਣ ਪਾਣੀ ਨਾ ਮਾਤਰੇ ਖਾਂਦੀ ਹੈ। ਲੋ ਜੀ ਬਾਈ, ਚੱਲਦੇ ਕੰਮ 'ਚ ਮਨਾ ਕਹਿੰਦਾ ਵੀ 3 ਦਿਨ ਦੇ ਕੱਖ ਵੀ ਅੱਜ ਵੱਡੇ ਦੇਣੇ। ਇਹ ਕੱਖ ਕਹਿੰਦੇ ਅਸੀਂ ਟਾਈਮ ਨਾਲ ਬੀਜਦੇ ਤੇ ਮੈਰ ਮਨੇ ਨੇ ਅੱਜ ਨਜ਼ਾਰਾ ਲੈ ਗਏ ਇਹਨਾਂ ਦਾ।
ਨਾ ਨਾ ਬਾਈ, ਹੁਣ ਇਹ ਕਹਿੰਦੇ ਟਾਈਮ ਨਾਲ ਬੀਜ ਤੇ ਦੇ।
ਹੈਂ? ਹਾਂ।
ਬਾਈ ਮਖੌਲ ਕਰਦੇ ਦੇਖ ਮੈਨੂੰ।
ਹਾਂ।
ਇਹ ਕਹਿੰਦੇ ਕਿੱਥੇ ਹੋਣਾ।
ਮਨੇ ਜਰਾ ਪੂਰੀ ਵੀ ਸਾਨੂੰ ਕਹਿੰਦਾ ਰਾ, ਪੂਰੀ ਕਹਿੰਦਾ ਹੋਣੇ ਨਹੀਂ ਗੇਤੇ ਆ, ਛਿੱਟਾ ਆ ਜਾਣਾ।
ਹਾਂ ਹਾਂ, ਲੈ ਫਲਾਣਾ ਹੋ ਜਾਣਾ ਕੰਮ ਭੁੱਕੀ ਵਰੋ ਕੇ ਰੱਖੀ ਇਹਨਾਂ ਨੇ।
ਪਰ ਆਏ ਆ ਬਾਈ ਕੰਮ ਸਾਰ ਗਏ। ਹਾਂ, ਤੇ ਉਹ ਤੇ ਬਾਅਦ ਬਾਈ ਸਾਡੀ ਮਹਿਕ ਹੋਇਆ, ਅਮਨਾ ਹੋਇਆ, ਕਈ ਜਾਣੇ ਦੀ ਸਲਾਹ ਬਣੀ ਹੈ ਵੀ ਆਪਾਂ ਕੱਲ੍ਹ ਨੂੰ ਚੱਲੂਗੇ ਮੋਟਰਸਾਈਕਲਾਂ ਪਰ ਸ੍ਰੀ Fatehgarh Sahib ਨੂੰ, ਵੀ ਅੱਜ ਆਪਣੇ ਕੰਮ ਨਿਬੇੜ ਲਓ। ਠੀਕ ਆ ਮਨੇ?
ਬਾਕੀ ਦੇਖ ਲੈਂਦੇ ਬਾਈ ਕਿੱਦਾਂ ਬਣਦਾ।
ਹੁਣ ਕੱਲ੍ਹ ਨੂੰ ਦੱਸ ਵੀ ਲੇਟ ਨਹੀਂ ਕਰਨਾ ਯਾਰ ਫਿਰ।
ਕੱਲ ਨੂੰ ਮੈਂ ਤਾਂ ਕਲੀਅਰ ਆ, ਮੈਂ ਤਾਂ ਓਕੇ ਆ ਬਾਈ।
ਕਿੰਨੇ ਵਜੇ?
ਜਦ ਮੈਨੂੰ ਤਾਂ 6 ਵਜੇ ਛਾੜ ਲਓ, ਹੁਣ ਕਿਆ ਕਰੀਏ।
ਕਿਤੇ ਐ ਨਾ ਹੋਵੇ ਵੀ ਕੱਲ੍ਹ ਨੂੰ ਤੁਸੀਂ 4 ਵਜੇ ਆ, 3 ਵਜੇ ਆ ਤੇ ਆਪਾਂ 10 11 ਵਜੇ ਨਿਕਲ ਲੈਣਾ ਉਰੇ ਤੇ।
ਮੈਂ ਤਾਂ ਉਰੇ ਤਾਂ ਕਲੀਅਰ ਕਰਨ ਲੱਗਿਆ, ਦੇਖ ਤੇਰੇ ਸਾਹਮਣੇ ਕੰਮ।
ਹਾਂ, ਅੱਜ ਇਹਨੂੰ ਕਹਿਤਾ ਵੀ ਆਪਣੇ ਕੱਖ ਵੱਢ ਲਾ, ਜੋ ਮਰਜ਼ੀ ਕਰ ਲੈ, ਕਹਿੰਦਾ ਕੋਈ ਚੱਕਰ ਨਹੀਂ। ਹੁਣ ਅਸੀਂ ਹਾਂ ਤੂੜੀ ਪਾ ਲਈ, ਸਾਰਾ ਕੰਮ ਇਹਨਾਂ ਰੇਰੂ ਦਾ ਨਿਬੜ ਗਿਆ ਸਿਸਟਮ ਇਹਦਾ ਜੋ ਵੀ ਹੈਗਾ ਤਾਂ ਕੱਖ ਵੀ ਵਾਧੂ ਲੈਣੇ ਅੱਜ ਵੱਢ ਕੇ, ਫਿਰ ਕੱਲ੍ਹ ਨੂੰ ਪੱਕਾ ਏ।
ਕੱਖ ਤਾਂ ਭਾਈ ਮੇਰੇ ਹੁਣ ਵੀ ਵੱਢ ਹੋ ਗਏ, ਮੈਨੂੰ ਤਾਂ ਲੋੜ ਨਹੀਂ ਜੇ ਚਾਹਤਾ ਹੁਣ ਬੰਦਾ। ਮੇਰਾ ਤਾਂ ਪੱਕਾ।
ਬਸ ਠੀਕ ਆ, ਆਪਣਾ ਕੱਲ੍ਹ ਨੂੰ ਲੋਟ ਆ ਜਾਣਾ।
ਕੱਲ੍ਹ ਨੂੰ ਜਾ ਕੇ ਲੰਗਰ 'ਚ
ਬਾਕੀ ਉੱਥੇ ਸੇਵਾ ਕਰੂਗੇ ਬਾਈ ਜਾ ਕੇ। ਭੂਰੀ ਵੀ ਵਿਚਾਰਾ ਅੱਜ ਰੇਹ ਪਾਉਂਦਾ ਏ,
ਦੇਖਦੇ ਆ ਉਹਨੂੰ ਵੀ ਪੱਟ ਦੇ ਕੇ।
ਉਹਨੂੰ ਕਹਿਣਾ ਬਾਈ ਵੀ ਕੱਲ੍ਹ ਨੂੰ ਚੱਲ, ਵੀ ਫਿਰ ਤਾਂ ਇੱਕ ਰਾਤ ਹੀ ਲੱਗਣੀ ਆ, ਮਨਾ ਲੈਣਾ ਆਪਾਂ ਨੇ, ਇਕੱਠੇ ਹੋ ਕੇ ਚੱਲਦੇ ਫਿਰ।
ਬਾਹਮਣ ਵੀ ਅਸੀਂ ਰਗੜ ਦੇਣਾ ਕੱਲ੍ਹ ਨੂੰ।
ਹੈਂ। ਲਓ ਜੀ ਬਾਈ, ਆ ਪੰਜ ਛੁਰੀਆਂ ਏ, ਇਹ ਆਪਣੀਆਂ ਕੰਮ ਆਉਣੀਆਂ ਲੰਗਰ ਦੇ ਵਿੱਚ ਸੈਂਡਵਿਚ ਵੱਢਣ ਵਾਸਤੇ। ਇਹ ਸਪੈਸ਼ਲ ਹੁੰਦੀਆਂ ਬਾਈ ਬ੍ਰੈਡ ਕੱਟਣ ਵਾਲੀਆਂ ਛੁਰੀਆਂ। ਤੇ ਇਹਨਾਂ 'ਤੇ ਮਾਰਕ ਲਗੇ ਬਾਈ, ਨਿਸ਼ਾਨੀ ਲਾ ਲੈਣੀ, 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ। ਫਿਰ ਯਾਦ ਰਹੂੰਗਾ ਵੀ ਕਿਹੜੀ ਵਧੀਆ ਚੱਲੀ ਹੈ, ਫਿਰ ਅਗਲੇ ਸਾਲ ਉਹ ਲਿਆਉਂਗਾ ਜਿਹੜੀ ਜ਼ਿਆਦਾ ਵਧੀਆ ਹੋਈ। ਇਹ ਆਪਣੇ ਬਾਈ ਇੰਗਲੈਂਡ ਵਾਲੇ ਵੀਰ ਨੇ ਭੇਜੀਆਂ ਇਹ ਛੁਰੀਆਂ, ਮਤਲਬ ਕੱਟਣ ਵਾਲੀਆਂ। ਲਓ ਜੀ ਬਾਈ, ਮੰਨ ਗਏ ਮਿਸਤਰੀ ਨੂੰ ਕਹਿੰਦੇ। ਉਹ ਵੀ ਲੈਂਟਰ ਤੇ ਪੌੜੀ ਦਾ ਇਕੱਠੇ ਹੀ ਲੈਂਟਰ ਪੈਣਾ,
ਅਲੱਗ ਅਲੱਗ।
ਇਹ ਅਲੱਗ ਅਲੱਗ ਪੈਣਾ।
ਆ ਦੇਖੋ ਬਾਈ, ਛੁੱਟੀ ਦਾ ਟਾਈਮ ਹੋ ਗਿਆ, ਮਿਸਤਰੀ ਨੇ ਕੰਮ ਚੰਗਾ ਖਿੱਚਤਾ। ਕਿੰਨੇ ਦਿਨ ਚ ਬਾਬੀ ਲੈਂਟਰ ਪੈ ਜਾਊਗਾ ਬਾਈ?
ਪੌੜੀ 'ਤੇ ਚਣਾਈ ਹੋਣੀ, ਉਹਦੇ ਬਾਅਦ ਚ ਫਿਰ ਲੈਂਟਰ।
ਲੱਗ ਜੂ 2 ਦਿਨ?
ਹਾਂ।
ਬਸ ਠੀਕ ਆ, 2 ਦਿਨ ਚ ਬਾਈ ਲੈਂਟਰ ਪੈ ਜਾਣਾ ਵੀ ਬਣ ਜਾਣੀ ਗੱਲਬਾਤ। ਹਾਂ ਬੀਬੀ। ਹਾਂ ਬਾਈ ਬਬੀ, ਬੀਬੀ ਕਿਆ ਕਹਿੰਦੀ ਹੈ? ਮਾਇਆ ਮੈਂ ਮਿਲੀ ਜਾਂਦੀ ਹੈ?
ਕੋਈ ਨਹੀਂ, ਮਾਇਆ ਤਾਂ ਮਿਲੇ ਜਾਣੀ।
ਆ ਸੇਠ ਦੇ ਜ਼ਰੂਰ ਹੈ ਬੀਬੀ ਨੂੰ, ਇਹ ਮਾਇਆ ਲੈ ਲੈਂਦੇ ਪਰ।
ਹਾਂ।
ਹਾਂ ਬੀਬੀ, ਮਾਇਆ ਮੂਇਆ ਦੇ ਦੇ ਮਿਸਤਰੀ ਕਹਿੰਦੇ ਥੋੜੀ ਜਿਹੀ ਹੁਣ। ਲਓ ਜੀ ਬਾਈ, ਬੈਗ ਕਰਤਾ ਪੈਕ, ਸਮਾਨ ਪਾ ਕੇ ਸਾਰੇ ਲੋਰਾਂ ਪਾਤੀਆਂ ਵਿੱਚ, ਇੱਕ ਪਾਤੀ ਟੀ-ਸ਼ਰਟ। ਤੇ ਹੁਣ ਆਪਾਂ ਨਹਾ ਕੇ ਹੋਈਏ ਰੈਡੀ ਤੇ ਪਰਨਾ ਪੁਰਨਾ ਬੰਨ ਕੇ। ਮਨਾ ਵੀ ਮੰਨ ਗਿਆ ਅੱਜ, ਮਹਿਕ ਵੀ ਮੰਨ ਗਿਆ, ਫਿਰ ਅੱਜੇ ਚਲੇ ਜਾਣਾ ਬਾਈ। ਪਹਿਲਾਂ ਕੱਲ ਦੀ ਸਲਾਹ ਬਣ ਗਈ ਤੀ ਵੀ ਕੱਲ ਮੋਟਰਸਾਈਕਲ 'ਤੇ ਜਾਣਾ ਤੇ ਫਿਰ ਦੁਬਾਰਾ ਕੈਂਸਲ ਹੋ ਗਈ, ਫਿਰ ਹੁਣ ਅੱਜ ਦੀ ਉਹ ਬਣ ਗਈ। ਹੁਣ ਦੇਖਦੇ ਆ ਵੀ ਕਿਆ ਸਿਸਟਮ ਆ। 5 ਵਜੇ ਕਹਿੰਦੇ ਬਾਕੀ ਜਾਣਾ ਹੈ। ਬਾਕੀ ਜਿਹੜੇ ਥੋੜੇ ਬਹੁਤੇ ਬਾਈ ਕੰਮ ਹੈ, ਹੁਣ ਗੁਰਦੁਆਰੇ ਮਤੇ ਸਮਾਨ ਲੱਦਣਾ ਹੈ ਟਰਾਲੀ ਦੇ ਵਿੱਚ, ਉਹ ਸਮਾਨ ਵੀਰਾਂ ਦੇ ਨਾਲ ਹੋ ਕੇ ਲਦਾ ਕੇ ਫਿਰ ਚੱਲਦੇ ਹੀ ਸਿੱਧਾ ਸ਼੍ਰੀ Fatehgarh Sahib ਨੂੰ। Bag pack. ਲਓ ਜੀ ਬਾਈ, ਨਾਮ ਰੱਖਣ ਵਾਲਾ ਰਸੋਈ। ਦੀਪਾ ਬਾਈ ਕਹਿੰਦਾ ਕਿਆ ਨਾਂ ਰੱਖਣਾ?
ਬੇਬੇ ਦੀ ਰਸੋਈ।
ਕਹਿੰਦਾ ਅੱਜ ਦੀ ਵੀਡੀਓ ਦਾ ਨਾਮ ਰੱਖਣਾ ਬੇਬੇ ਦੀ ਰਸੋਈ।
ਬੇਬੇ ਦੀ ਰਸੋਈ ਰੱਖਣਾ ਨਾ ਬਾਈ।
ਬੇਬੇ ਦੀ ਰਸੋਈ।
ਹਾਂ।
ਬਸ ਠੀਕ।
ਕਹੀ ਜਾਂਦੀ ਮੇਰੀ ਬਾਹਰ ਦੇ ਮੁਲਕ ਵਾਲੀ ਰਸੋਈ ਬਣਾਉਣੀ ਕਹਿੰਦੀ।
ਬਾਹਰਲੇ ਮੁਲਕ ਵਾਲੀ ਬਣਾ ਲੈਣੀ। ਬਸ ਠੀਕ ਹੈ। ਰਸੋਈ ਕਹਿੰਦੇ ਬਾਈ ਬਾਹਰਲੇ ਮੁਲਕ ਵਾਲੀ ਬਣਾਉਣੀ ਹੈ, ਬੇਬੇ ਦੀ ਰਸੋਈ।
ਬੇਬੇ ਦੀ ਰਸੋਈ।
ਅਮਨਾ ਕਿੱਥੇ ਹੈ?
ਅਮਨਾ ਅੰਦਰ ਬਾਈ, ਗੱਲ ਸੁਣ ਬਾਊ ਜੀ ਬੜੀ ਕਰਕੇ ਜਾ।
ਹਾਂ ਬੋਬੀ, ਦੱਸ ਬਾਈ, ਕਿਆ ਚਾਹੀਦਾ ਹੈ? ਤਾਰ ਲੈ ਕੇ ਆਉਣੀ?
ਚਾਰ ਤਾਰ ਚਾਹੀਦੀ, ਕਹਿੰਦਾ ਸੇਬਾਂ ਨਾਲੇ ਬੰਨ ਦੋ।
ਇੱਕ ਕਹਿੰਦਾ ਤਾਰ ਚਾਹੀਦੀ, ਉਹ ਕਹਿੰਦੇ ਸੇਬੇ ਗਲੇ ਬੰਨ ਦੋ। ਚੱਲ ਦੇਖ ਲੈ, ਤੇਰੀ ਮਰਜ਼ੀ ਹੈ।
ਭਾਈ ਹੁਣ ਮੈਂ ਕਿੱਦਾਂ ਸਾਰ ਦਵਾਂ?
ਲਓ ਜੀ ਬਾਈ, ਮਿਲੋ ਸਾਡੇ
ਸਤਿ ਸ੍ਰੀ ਅਕਾਲ।
ਪੰਮੂ ਬਾਈ ਨੂੰ, ਕਹਿੰਦਾ ਸਤਿ ਸ੍ਰੀ ਅਕਾਲ ਜੀ। ਆਪਾਂ ਬਾਈ ਜਾ ਕੇ ਆਏ ਆ ਗੁਰੂ ਘਰ ਕੰਨੀ, ਹਾਲੇ ਬੰਦੇ ਦਿਖੇ ਨਹੀਂ ਹੈਗੇ। ਤੇ ਮਨੇ ਦੇ ਘਰ ਵੀ ਗੇੜਾ ਮਾਰੇ ਬਾਈ, ਮਨੇ ਦੀ ਬਣਦੀ ਰਸੋਈ, ਬੰਦੇ ਕਹਿੰਦੇ ਨਾਂ ਰੱਖਣਾ ਬੀਬੀ ਦੀ ਰਸੋਈ। ਕਿਆ ਹਾਲ ਆ ਪੰਮੂ?
ਬੀ।
ਕਿਆ ਦੇਖਣਾ ਹੈ?
ਟੀਵੀ।
ਕਹਿੰਦੇ ਮੁੰਡਾ ਸਾਡਾ ਟੀਵੀ ਦੀ ਬਣਾਉਂਦਾ ਰੇਲ, ਦੰਦਾ ਗੇੜੇ। ਜਸ਼ਨ ਆਈ ਆ, ਕਹਿੰਦੀ ਚਾਹ, ਹਾਂ ਚਾਹ ਚਾਹੀਦੀ ਲਿਆ। ਦੀਦੀ ਕਿਆ ਕਰਦੀ ਪੰਮੂ, ਦੱਸੀ?
ਚਾਹ।
ਕਿੱਕਣਾ ਇਸ਼ਾਰੇ ਮਾਰਦੀ ਤੀ? ਕਹਿੰਦੀ ਚਾਹ ਪੀਣੀ ਆ, ਅਸੀਂ ਕਿਹਾ ਹਾਂਜੀ ਬਾਈ, ਚਾਹ ਬਣਾ ਲੈ। ਚਾਹ ਪੀ ਕੇ ਫਿਰ ਨਹਾ ਕੇ ਹੋਈਏ ਰੈਡੀ। ਫਿਰ ਤੁਹਾਨੂੰ ਪਤਾ ਹੀ ਹੈ ਕਿੱਥੇ ਜਾਣਾ ਹੈ। ਤੇ ਖੇਤਾਂ ਕੰਨੀ ਗੇੜਾ ਮਾਰਿਆ ਤੇ ਬਾਈ ਥੋੜੀ ਜਿਹੀ ਬਾਰਿਸ਼ ਹੋ ਗਈ ਤੇ ਪਿੱਛੇ ਰੇਹ ਵਾਲੀ ਹਲੇ ਕਣਕ ਹੋਈ ਨਹੀਂ ਹੈਗੀ। ਆਪਣੇ ਡੈਰੀ ਪਿੱਛੇ ਰੇਹ ਪਾਉਣਾ ਦਾ, ਉੱਥੇ ਕਣਕ ਹਲੇ ਛੋਟੀ ਹੈ। ਉੱਥੇ ਦੇਖਦੇ ਵੀ ਸ਼ਾਇਦ ਜੇ ਮੀਂਹ ਪੈ ਗਿਆ ਤਾਂ ਰੇਹ ਆਪਾਂ ਪਹਿਲਾਂ ਪਾ ਦਈਏ, ਨਹੀਂ ਤਾਂ ਫਿਰ ਪਾਣੀ ਦੇ ਮੂਹਰੇ ਪਾਉਂਗੇ। ਹਾਂਜੀ ਵੀਰ, ਟੀਵੀ ਦੇਖਣਾ ਜੀ?
ਹਾਂ।
ਮੁੰਡਾ ਬਾਈ ਸਾਡਾ ਟੀਵੀ ਦੇਖਣੇ ਨੂੰ ਕਾਹਲਾ ਏ, ਕਹਿੰਦਾ ਛੇਤੀ ਵੀਡੀਓ ਬੰਦ ਕਰ ਚਾਚੇ, ਕਿਆ ਦੇਖਣਾ ਹੈ?
ਟੀਵੀ।
ਚੱਲ ਠੀਕ ਹੈ, ਬਾਏ ਕਰਦੇ।
ਬਾਏ।